ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਂ ਸੋਹਣ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਭਰਾ ਆਪਣਾ?
9464465718।
ਠੀਕ ਹੈ ਜੀ। ਕਿੰਨਾ ਵੱਛੀ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ
ਵੱਛੀ ਬਹੁਤ ਵਧੀਆ ਵੀਰੇ, ਘਰੇ ਸੂਈ ਸੀ, ਇਹਦੀ ਮਾਂ ਤਾਂ ਵੇਚਤੀ ਮੈਂ, ਖਰਾਬ ਹੋ ਗਈ ਸੀ।
ਠੀਕ ਹੈ ਜੀ।
ਅੱਠਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਠੀਕ ਹੈ ਜੀ।
ਕੱਦ ਕੁੱਦ ਬਹੁਤ ਵਧੀਆ ਹੈਗਾ।
ਠੀਕ ਹੈ ਜੀ।
ਇਹਦੀ ਮਾਂ ਵੀ ਇਹੋ ਜਿਹੀ ਲਾਲ ਹੀ ਸੀਗੀ ਉਹ।
ਠੀਕ ਹੈ ਜੀ।
ਹਾਂ ਜੀ।
ਆ ਤੇ ਬੂਆ ਥਣ ਦੇਖ ਸਕਦੇ ਭਰਾ, ਦੇਖ ਸਕਦੇ ਹੋ।
ਬਸ।
ਬਾਈ ਪੂਰੀ ਫੜੇ ਮਾੜੀ।
23-24 ਕਿਲੋ ਦੁੱਧ ਸੀ ਇਹਦੀ ਮਾਂ ਥੱਲੇ, ਬਹੁਤ ਵਧੀਆ ਸੀ, ਹਾਂ।
ਹਾਂਜੀ, ਹੁਣ ਦੇਖੋ ਜੀ, ਪੂਰੀ ਐ ਚੱਡੀ ਬਣਾਈ ਬੈਠੇ ਪੂਰੀ। ਠੀਕ ਹੈ ਜੀ।
ਖੱਟਰ ਵਾਲੀਆਂ ਪਾਈ ਦੀਆਂ ਸਾਰੀਆਂ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ।
ਬਸ।
ਤੇ ਰੇਟ ਭਰਾ ਦਾ ਕੀ ਹੈ ਜੀ?
ਰੇਟ 14,000 ਰੁਪਇਆ ਜੀ।
14,000 ਰੁਪਏ ਰੇਟ ਆ।
ਲੈਣ ਦੇਣੀ ਆ।
ਠੀਕ ਹੈ ਜੀ।
ਫੀਡ ਦਾ ਮੁੱਲ ਹੀ ਆ ਭਰਾਵਾ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਦੇਖ ਸਕਦੇ ਹੋ।
ਇੱਕ ਅਸੀਂ ਵੱਡਾ ਪਸ਼ੂ ਲੈ ਲਿਆ, ਉਹਦਾ ਕਰਕੇ ਹੁਣ ਥਾਂ ਨਹੀਂ ਹੈਗਾ ਬੰਨ੍ਹਣ ਨੂੰ, ਮੈਂ ਕਿਹਾ ਵੇਚ ਦਿੰਦਾ, ਨਹੀਂ ਅਸੀਂ ਪਾਲ ਕੇ ਰੱਖ ਲਾਂਗੇ ਘਰੇ।
ਠੀਕ ਹੈ ਜੀ, ਠੀਕ।
ਹੈਗੀਆਂ ਵੱਛੀਆਂ ਮੇਰੇ ਕੋਲ ਹੋਰ ਵੀ ਬਹੁਤ ਆ।
ਠੀਕ ਹੈ ਜੀ। ਬਾਕੀ ਦੇਖੋ ਜੀ, ਬਾਈ ਦਾ ਬਹੁਤ ਵਧੀਆ ਕੰਮ ਕੀਤਾ ਵਾ। ਦੇਖੋ ਆਦੇ ਪੈਪ ਪੂਪ ਲਾ ਕੇ ਬਹੁਤ ਸੋਹਣਾ ਫੁਹਾਰੇ ਪੂਰੇ ਲਾਏ ਵੇ ਬਾਈ ਦੇ। ਬਾਕੀ ਬਾਈ ਜੀ ਨੇ ਫੋਮ ਵੀ ਲਾਈ ਹੈ ਜੀ, ਦੇਖੋ ਗਰਮ ਹੁੰਦੀ ਸਲੇਟਾਂ ਤਾਂ ਕਰਕੇ। ਮਿਲਦੇ ਆ ਭਰਾ ਅਗਲੀ ਵੀਡੀਓ ਚ। ਓਕੇ।